ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਉਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ 'ਚ ਵਿਧਾਇਕ ਸਕੂਲਾਂ ਦਾ ਉਦਘਾਟਨ ਕਰ ਰਹੇ ਆ, ਪਰ ਉਹਨਾਂ ਦੀ ਅਸਲੀਅਤ ਕੀ ਹੈ ਇਹ ਜਾਣਦੇ ਹਾਂ। ਅੱਜ ਜਿਹੜਾ ਉਦਘਾਟਨ ਹੋ ਰਿਹਾ ਤੁਹਾਡੇ ਸਕੂਲ ਦਾ ਸਿੱਖਿਆ ਕ੍ਰਾਂਤੀ ਦੇ ਤਹਿਤ, ਕੀ ਲੱਗਦਾ ਵੀ ਸਾਰਾ ਸਕੂਲ ਬਹੁਤ ਵਧੀਆ ਬਣ ਗਿਆ, ਸਿੱਖਿਆ ਕ੍ਰਾਂਤੀ ਸਹੀ ਕੰਮ ਕਰ ਰਹੀ ਹੈ?
ਆ ਜਿਹੜੀ ਚਾਰ ਦੀਵਾਰੀ ਦਾ ਉਦਘਾਟਨ ਕਰਨ ਆ ਰਹੇ ਆ ਐਮਐਲਏ ਅਮੋਲਕ ਸਿੰਘ, ਮੌਜੂਦਾ ਸਰਕਾਰ ਦੇ ਐਮਐਲਏ ਆ, ਉਹਨਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ, ਜਿਹੜੀ ਇਹ ਚਾਰ ਦੀਵਾਰੀ ਹੋਈ ਹੈ ਕਾਂਗਰਸ ਸਰਕਾਰ ਮੌਕੇ ਦੀ ਹੋਈ ਹੈ, ਪਿਛਲੀਆਂ ਪੰਚਾਇਤਾਂ ਦੇ ਮੌਕੇ ਦੀ ਹੋਈ ਵੀ ਹੈ। ਇਹ ਇਸ ਸਮੇਂ ਤੇ ਕਹਿ ਰਹੇ ਆ ਵੀ ਸਾਡੇ ਮੌਕੇ ਚਾਰ ਦੀਵਾਰੀ ਹੋ ਰਹੀ ਹੈ। ਜੇ ਚਾਰ ਦੀਵਾਰੀ ਓਨਲੀ ਹੋ ਰਹੀ ਹੈ, ਪ੍ਰਾਇਮਰੀ ਸਕੂਲ ਦੇ ਵਿੱਚ ਕੰਧਾਂ ਦੇ ਉੱਪਰ ਹੀ ਚਾਰ ਦੀਵਾਰੀ ਹੋ ਰਹੀ ਹੈ ਓਨਲੀ ਸਿਰਫ, ਵਾ ਹੋਰ ਕੋਈ ਚਾਰ ਦੀਵਾਰੀ ਨਹੀਂ। ਜੇ ਕੰਮ ਹੀ ਕਰਨਾ ਹੈ ਮੌਜੂਦਾ ਸਰਕਾਰ ਨੇ, ਆਹ ਸਕੂਲ ਦੀਆਂ ਛੱਤਾਂ ਡਿੱਗੀਆਂ ਪਈਆਂ, ਛੱਤਾਂ ਬਦਲ ਦੇਣ, ਨਵੀਆਂ ਬਿਲਡਿੰਗਾਂ ਬਣਾ ਦੇਣ ਬੱਚਿਆਂ ਲਈ। ਅਸੀਂ ਵੀ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਹਾਂ। ਇਹ ਕਹਿੰਦੇ ਵੀਹ ਵੀਹ ਸਾਲ ਹੋ ਗਏ ਬਾਥਰੂਮ ਨਹੀਂ ਬਣੇ ਸਕੂਲਾਂ ਦੇ ਵਿੱਚ। ਮੇਰੀ ਚੌਂਤੀ ਪੈਂਤੀ ਸਾਲ ਦੀ ਉਮਰ ਹੋ ਗਈ, ਮੈਂ ਇਸ ਸਕੂਲ ਦੇ ਵਿੱਚ ਬਾਰਾਂ ਸਾਲ ਦੀ ਉਮਰ ਦੇ ਵਿੱਚ ਪੜ੍ਹਨ ਆ ਗਿਆ ਸੀ। ਆਹ ਪੁਰਾਣਾ ਬਾਥਰੂਮ ਹੈ, ਹਜੇ ਵੀ ਇਸ ਸਮੇਂ ਬਾਥਰੂਮ ਹੈ ਜੋ ਤੁਸੀਂ ਮੌਕੇ ਤੇ ਵੇਖ ਸਕਦੇ ਹੋ।
ਹੂੰ ਜਿਹੜੀਆਂ ਕੰਧਾਂ ਹੈ ਇਹ ਜਿਹੜੀਆਂ ਤੁਸੀਂ ਕਹਿ ਰਹੇ ਹੋ, ਇਹ ਕਦੋਂ ਦੀਆਂ ਕੱਢੀਆਂ ਹੋਈਆਂ?
ਇਸ ਐਮਪੀ ਫੰਡ ਚੋਂ ਕੰਧਾਂ ਨਿਕਲੀਆਂ ਹੋਈਆਂ, ਸਦੀਕ ਸਾਹਿਬ ਮੌਕੇ ਦੀਆਂ ਨਿਕਲੀਆਂ ਹੋਈਆਂ ਜੀ।
ਹੂੰ ਇੱਕ ਮਤਲਬ ਜੋ ਪਿਛਲੀ ਸਰਕਾਰ 'ਚ ਹੀ ਬਣਿਆ ਗਿਆ ਸੀ ਇਹ।
ਹਾਂ, ਇਹ ਪਿਛਲੀ ਸਰਕਾਰ ਦੇ ਵਿੱਚ ਇਹ ਚਾਰ ਦੀਵਾਰੀ ਨਿਕ ਬਣੀ ਵੀ ਹੈ।
ਹੂੰ ਤੇ ਜਿਹੜੇ ਬਾਥਰੂਮ ਹੈ, ਤੁਸੀਂ ਕਹਿੰਦੇ ਵੀ ਬਾਥਰੂਮ ਇਸੇ ਕਹਿੰਦੇ ਵੀ ਬਾਥਰੂਮ ਅੱਜ ਤੱਕ ਬਣੇ ਨਹੀਂ ਸੀ, ਤੁਹਾਡੇ ਹੈਗੇ ਆ ਇਸ ਬਾਥਰੂਮ ਸੀ ਪਹਿਲਾਂ?
ਸਾਡੇ ਮੌਕੇ ਬਾਥਰੂਮ ਇਸ ਸਮੇਂ ਵੀ ਪੁਰਾਣੇ ਬਾਥਰੂਮ ਹੈ ਜੋ ਸਾਡੇ ਪੁਰਾਣੇ ਸਮੇਂ ਮੌਕੇ ਸੀ, ਹੁਣ ਵੀ ਉਹ ਬਾਥਰੂਮ ਇੱਥੇ ਇਸ ਸਮੇਂ ਬਣੇ ਹੋਏ ਹੈ।
ਹੂੰ
ਚਲੋ ਨਵੇਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਾਥਰੂਮ ਨਵੇਂ ਬਣੇ ਵੀ ਹੈ। ਇਹ ਸਰਕਾਰ ਮੌਕੇ ਕੋਈ ਬਾਥਰੂਮ ਨਵਾਂ ਸ਼ੋਅ ਕਰ ਦੇਣ ਵੀ ਅਸੀਂ ਬਾਥਰੂਮ ਹੀ ਕੋਈ ਨਵਾਂ ਬਣਾਇਆ ਹਾਂ ਇਸ ਸਕੂਲ ਦੇ ਵਿੱਚ।
ਹੂੰ ਇਸ ਸਕੂਲ 'ਚ? ਹੂੰ ਤੁਸੀਂ ਕਹਿ ਰਹੇ ਸੀ ਵੀ ਇੱਥੇ ਛੱਤਾਂ ਵੀ ਕਮਜ਼ੋਰ ਹੈ ਜਾਂ ਡਿੱਗ ਪਈਆਂ।
ਛੱਤਾਂ ਡਿੱਗੀਆਂ ਪਈਆਂ, ਇਸ ਇੱਕ ਕਮਰਾ ਡਿੱਗਿਆ ਪਿਆ, ਬਾਕੀ ਕਮਰਿਆਂ ਦੀਆਂ ਡਿੱਗਣ ਵਾਲੀਆਂ ਛੱਤਾਂ।
ਇੱਕ ਕਮਰਾ ਡਿੱਗਿਆ ਪਿਆ, ਇੱਕ ਦੋ ਡਿੱਗਣ ਵਾਲੇ ਕੰਡਮ ਆ।
ਬਹੁਤ ਸਮੇਂ ਤੋਂ ਪੁਰਾਣਾ ਸਕੂਲ ਹੈਗਾ, ਸਾਡੇ ਬਜ਼ੁਰਗ ਵੀ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਆ।
ਪੁਰਾਣਾ ਸਕੂਲ ਛੱਤ
ਹੂੰ
ਜੋ ਸਾਡੇ ਫਾਦਰ ਸਾਹਿਬ ਹੈ ਉਹ ਵੀ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਆ। ਸਕੂਲ ਨੇ ਬਹੁਤ ਵੱਡੇ ਵੱਡੇ ਅਫਸਰ ਦਿੱਤੇ ਆ।
ਹੂੰ ਤੇ ਇਹਦੀ ਜਿਹੜੀ ਛੱਤ ਹੈ, ਤੁਸੀਂ ਕਹਿੰਦੇ ਵੀ ਡਿੱਗੀ ਪਈ ਹੈ, ਜਿਹੜੀ ਛੱਤ ਕਦੋਂ ਤੋਂ ਡਿੱਗੀ ਪਈ ਹੈ?
ਉਹ ਡਿੱਗੀ ਇਕੱਤਰ ਸਰਪੰਚ ਵੇਲੇ ਦੀ।
ਬਹੁਤ ਕਾਫੀ ਸਮਾਂ ਹੋ ਗਿਆ ਇਹਨੂੰ ਡਿੱਗੇ, ਅਕਾਲੀ ਦਲ ਸਰਕਾਰ।
ਕਾਲੀ ਕਾਲੀ ਸਰਕਾਰ ਹੁੰਦੀ ਸੀ। ਇੱਕ ਕਾਂਗਰਸ ਸਰਕਾਰ ਨੇ ਕਮਰਾ ਸੀ, ਸਾਡੀ ਪੰਚਾਇਤ ਸੀ ਖੁਦ, ਅਸੀਂ ਇੱਕ ਕਮਰਾ ਪਵਾਇਆ, ਛੱਤ ਪਵਾਈ ਆ ਉਹਦੀ।
ਇਹ ਇਹ ਤੋਂ ਬਾਅਦ ਚ ਹੈ ਨਹੀਂ ਕੁਝ ਵੀ?
ਉਸ ਤੋਂ ਬਾਅਦ ਹੈ ਨਹੀਂ, ਸਾਰੇ ਡਿੱਗੇ ਪਏ ਆ।
ਹੂੰ
ਦੋ ਇੱਕ ਛੱਤ ਪਈ ਆ ਪਾਉਣ ਵਾਲੀ, ਦੂਜੇ ਕੰਡਮ ਆ, ਕੰਡ ਵਿੱਚ ਲਿਖੇ ਹੋਏ ਆ ਸਰਕਾਰ ਦੇ।
ਹੂੰ
ਬਈ ਜੀ ਕਿ ਮੀਂਹ ਪੈ ਜਾਂਦਾ ਨਾ, ਆਹ ਸਕੂਲ ਦੇ ਵਿੱਚ ਛੱਪੜ ਬਣ ਜਾਂਦਾ,
ਹੂੰ
ਪਾਣੀ ਨਾਲ ਭਰ ਜਾਂਦਾ ਹੈ,
ਪਰ ਛੱਪੜ ਵੀ ਨਾਲ ਆ, ਉਹ ਛੱਪੜ ਦਾ ਪਾਣੀ ਵੀ ਸਕੂਲ ਦੇ ਵਿੱਚ ਆ ਜਾਂਦਾ, ਬੱਚਿਆਂ ਨੂੰ ਕਮਰਿਆਂ ਵਿੱਚ ਵੀ ਪਾਣੀ ਵੜ ਜਾਂਦਾ ਇੱਥੋਂ ਤੱਕ ਕਰਕੇ।
ਹੂੰ ਹੂੰ ਜੇ ਜਿਹੜਾ ਜਿਹੜਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਤਾਂ ਵੀ ਪਿਛਲੀਆਂ ਸਰਕਾਰਾਂ ਨੇ ਕਹਿੰਦੇ ਸੀਗੇ ਵੀ ਇਹਨਾਂ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਤੁਸੀਂ ਕਹਿ ਰਹੇ ਹੋ ਵੀ ਆਹ ਜਿਹੜੀਆਂ ਕੰਧਾਂ ਪਿਛਲੀਆਂ ਸਰਕਾਰਾਂ ਨੇ ਕੱਢਤੀਆਂ, ਪਿਛਲੀਆਂ ਸਰਕਾਰਾਂ ਤੇ ਜੇਕਰ ਕਮਰੇ ਇੰਨੇ ਪਿਛਲੇ ਅਕਾਲੀ ਦਲ ਦੀ ਸਰਕਾਰ ਵੇਲੇ ਦੇ ਸੱਤ ਅੱਠ ਸਾਲ ਤੋਂ ਵੱਧ ਹੋ ਗਿਆ ਸਮਾਂ ਡਿੱਗੇ ਨੂੰ, ਇਹ ਫਿਰ ਉਦਘਾਟਨ ਕਾਹਦਾ ਕਰ ਰਹੇ ਆ?
ਪਿੰਡ ਦਾ ਨਿਕਾਸ ਹੈ ਨਹੀਂਗਾ ਕਿਸੇ ਪਾਸੇ।
ਇਹ ਉਦਘਾਟਨ ਪਿਛਲੀ ਜਿਹੜੀ ਸਰਕਾਰ ਦੀ ਚਾਰ ਦੀਵਾਰੀ ਕੀਤੀ ਵੀ ਆ, ਉਸ ਦਾ ਉਦਘਾਟਨ ਕਰ ਰਹੇ ਆ, ਹੋਰ ਕੁਝ ਨਹੀਂ ਕਰ ਰਹੇ, ਬਸ ਫਾਰਮੈਲਿਟੀ ਕਰ ਰਹੇ ਆ ਸਿੱਖਿਆ ਸਿੱਖਿਆ ਕ੍ਰਾਂਤੀ ਤੇ, ਹੋਰ ਕੁਝ ਨਹੀਂ। ਬਸ ਜੇ ਦੇ ਕੇ ਜਾਣਾ ਕੋਈ ਫੰਡ ਦੇ ਕੇ ਜਾਓ ਸਾਡੇ ਸਕੂਲ ਨੂੰ, ਸਾਡੇ ਬੱਚੇ ਪੜ੍ਹਦੇ ਆ, ਵੀ ਉਹਦੀਆਂ ਛੱਤਾਂ, ਕਮਰਿਆਂ ਦੀਆਂ ਛੱਤਾਂ ਬਦਲੀਆਂ ਜਾਣ।
ਅੱਛਾ, ਇਹ ਇਹ ਤਾਂ ਫਿਰ ਰਿਸਕ ਹੋਊਗਾ, ਬੱਚੇ ਉੱਥੇ ਉੱਪਰ
ਬੱਚੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ, ਬੱਚੇ ਉਸ ਕਲਾਸਾਂ ਦੇ ਵਿੱਚ ਪੜ੍ਹਦੇ ਆ।
ਹੂੰ ਤੇ ਛੱਤ ਕਦੇ ਵੀ ਡਿੱਗ ਸਕਦੀ।
ਹਾਂ, ਛੱਤ ਕਿਸੇ ਵੀ ਸਮੇਂ ਕੁਝ ਵੀ ਦੁਰ- ਦੁਰਘਟਨਾ ਵਰਤ ਸਕਦੀ ਹੈ।
ਹੂੰ ਧੰਨਵਾਦ।